ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਇੱਥੇ ਸਾਢੇ ਕੁ ਦਸ ਦਾ, ਦਿਨ ਹੈਗਾ ਸ਼ੁੱਕਰਵਾਰ। ਤੇ ਬਸ ਚਾਹ ਤਾਂ ਰੱਖੀ ਆ ਮੈਂ, ਚਾਹ ਆਪਣੀ ਉਬਲੀ ਜਾਂਦੀ ਆ ਤੇ ਫੇਰ ਜਾਂਦੇ ਆ ਖੇਤ ਨੂੰ। ਤੇ ਇੱਧਰ ਮੰਮੀ ਨੇ ਤਾਂ ਰੱਖੀ ਆ ਲੇਟੀ। ਇਹ ਕੰਮ ਵੀ ਜ਼ਰੂਰੀ ਹੈ ਜੀ, ਸਾਰੇ ਕਰਕੇ ਜਾਣੇ ਪੈਣਗੇ, ਛੱਡ ਕੇ ਜਾ ਨਹੀਂ ਸਕਦੇ ਕੰਮ ਤਾਂ। ਧੁੱਪ ਤਾਂ ਸਾਨੂੰ ਘਰੇ ਹੀ ਚੜ੍ਹ ਜਾਂਦੀ ਹੈ। ਚਲੋ ਐਂ ਹੋ ਜਾਂਦਾ ਵੀ ਖੇਤ ਵੀ ਤਾਂ ਚਲੋ ਧੁੱਪੇ ਉਹ ਕਰਨਾ ਹੀ ਹੈ। ਚਲੋ ਕੰਮ ਦਾ ਤਾਂ ਹੁਣ ਟਾਈਮ ਤਾਂ ਸਾਨੂੰ ਵਾਹਵਾ ਹੋ ਗਿਆ, ਕਿਤੇ ਤਾਂ ਨੌ ਵਜੇ, ਨੌ ਸਾਢੇ ਨੌ ਵਜੇ ਨਾਲ ਜਾਗੇ ਤਾਂ ਕੰਮ ਛੇਤੀ ਨਿਬੜੇ। ਫਿਰ ਚਲੋ ਕੰਮ ਤੁਹਾਨੂੰ ਪਤਾ ਜੀ ਫਸ ਪਸ਼ੂਆਂ ਦਾ ਸਾਰਾ ਹੀ ਹੋ ਜਾਂਦਾ। ਜਿਵੇਂ ਅੱਜ ਇੱਕ ਲਾਈਟ ਹੈ ਨਹੀਂ ਸੀ, ਅੱਧੇ ਕੱਪੜੇ ਧੋਤੇ ਗਏ, ਚਿੱਟੇ ਚਿੱਟੇ ਧੋਤੇ ਗਏ, ਜਸ਼ਨੇ ਦੀ ਵਰਦੀ ਵਗੈਰਾ ਡੈਡੀ ਦੇ ਪਾਏ ਸੀਗੇ ਤੇ ਸਾਡੇ ਨਰਮੇ ਵਾਲੇ ਧੋਣੇ ਸੀ ਜਦੋਂ ਅਸੀਂ ਪਾ ਤੇ ਮਸ਼ੀਨ 'ਚ ਤੇ ਉਹਦੀ ਲਾਈਟ ਵਗ ਗਈ। ਫਿਰ ਮੰਮੀ ਨੇ ਹੱਥਾਂ ਤੇ ਧੋਤੇ ਸਾਬਣ ਲਾ ਕੇ। ਤੇ ਫਿਰ ਮਾੜੇ ਮਾੜੇ ਨਾਲ ਤੁਹਾਨੂੰ ਪਤਾ ਫਿਰ ਪਸ਼ੂਆਂ ਨੂੰ ਪਾਣੀ ਪਿਆਇਆ, ਉਹ ਜਸ਼ਨ ਦੇ ਡੈਡੀ ਨੇ ਪਿਆਤਾ ਸੀ ਅੱਜ ਵਾਹਵਾ, ਤੇ ਡੱਗੀ ਤੋਂ ਖਿੱਚ ਕੇ ਪਿਆਉਣਾ ਪਿਆ। ਹਜੇ ਤੱਕਰ ਲਾਈਟ ਨਹੀਂ ਆਈ, ਸਵੇਰੇ ਸਾਢੇ ਸੱਤ ਵਜੇ ਦੀ, ਸੱਤ ਵਜੇ ਦੀ ਲਾਈਟ ਗਈ ਹੈ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਡੇ ਨਾਲ ਭਾਈ ਕੱਲ੍ਹ ਦੇ ਚਾਂਸ ਵਾਲੇ ਬਣੀ ਜਾਂਦੇ ਆ, ਤੁਹਾਨੂੰ ਦੱਸਦੇ ਆ ਵੀ ਸਾਡੇ ਨਾਲ ਕੀ ਭੈੜੀ ਹੋਈ। ਕੱਲ੍ਹ ਤਾਂ ਸਾਡੇ ਨਾਲ ਬਹੁਤ ਹੀ ਜ਼ਿਆਦਾ ਭੈੜੀ ਹੋਈ। ਤੁਹਾਨੂੰ ਮੈਂ ਦੱਸਦੀ ਆ, ਇੱਕ ਮਿੰਟ ਖੜ ਜਾ, ਦੱਸੂਗੀ।
ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜੂਗੀ।
ਮੰਮੀ ਕਹਿੰਦੀ ਕੜੀ ਨਾ ਦੱਸੀ, ਮੈਂ ਕਿਹਾ ਨਹੀਂ ਮੈਂ ਤਾਂ ਦੱਸੂਗੀ। ਭਾਈ ਕੱਲ੍ਹ ਮੰਮੀ ਨੇ ਪੂਰੇ ਚਾਅ ਨਾਲ ਕੜੀ ਬਣਾਈ, ਸ਼ੌਂਕ ਨਾਲ ਬਣਾਈ, ਜੀਰਾ ਜੂਰਾ ਪਾ ਕੇ ਵਧੀਆ, ਹਰੀ ਮਿਰਚ ਪਾ ਕੇ ਤੇ ਵਧੀਆ ਤੜਕਾ ਛੜਕਾ ਲਾਇਆ। ਤੇ ਪਤਾ ਨਹੀਂ ਤਾਂ ਭਾਈ ਉਹਦੇ ਵਿੱਚ ਬੇਸਣ ਦੇ ਵਿੱਚ ਨਾ ਕਿਤੇ ਦੁਕਾਨ ਵਾਲਿਆਂ ਤੋਂ ਮਾੜੀ ਮੋਟੀ ਕੋਈ ਸਰਫ ਦੀ ਮਿਲਾਵਟ ਹੋ ਗਈ, ਪਤਾ ਨਹੀਂ ਕਿਵੇਂ ਹੋਈ ਕਿਵੇਂ ਨਹੀਂ, ਆਪਾਂ ਨੂੰ ਨਹੀਂ ਪਤਾ, ਪਿੱਛੋਂ ਹੀ ਆਈ।
ਬੇਸਣ 'ਚ ਹੀ ਆ, ਵੇਸਣ ਹੀ ਆਇਆ।
ਤੇ ਭਾਈ ਵਧੀਆ ਬਣਾ ਲਈ, ਡੈਡੀ ਨੂੰ ਫੜਾਉਣ ਗਏ ਮੰਮੀ, ਜਦੋਂ ਫੜਾਈ ਡੈਡੀ ਕਹਿੰਦੇ ਆ ਬੇਸਣ 'ਚ ਸਰਫ ਹੋਗਾ ਤਾਂ ਭਾਈ ਆ ਆਏ ਕਿਵੇਂ ਆਦਾ ਕੜੀ 'ਚ ਕਹਿੰਦੇ ਸਰਫ ਦੀ ਸਮੈਲ ਆਉਂਦੀ ਆ। ਤੇ ਭਾਈ ਅਸੀਂ ਆਖਿਆ ਵੀ ਚੱਲ ਵੀ ਉਹ ਮਾੜੇ ਮੋਟੀ ਆਉਂਦੀ ਹੋਊਗੀ, ਠੀਕ ਹੈ। ਜਦੋਂ ਜਸ਼ਨ ਦੇ ਡੈਡੀ ਨੂੰ ਫੜਾਈ, ਜਸ਼ਨ ਦੇ ਡੈਡੀ ਕਹਿੰਦੇ ਨਾ ਵਾਹਵਾ ਆਉਂਦੀ ਆ ਭਾਈ। ਫਿਰ ਕਿਸੇ ਨੇ ਨਾ ਖਾਧੀ, ਤੜਕੇ ਫਿਰ ਉਹ ਮੈਂ ਭਰੀ ਦੀ ਭਰੀ ਪਤੀਲੀ ਡੋਲ ਕੇ ਆਂਦੀ। ਫਿਰ ਰਾਤ ਸਾਢੇ ਸੱਤ ਹੋ ਗਏ ਸੀਗੇ ਸਾਨੂੰ ਰੋਟੀ ਰੂਟੀ ਪਕਾ ਕੇ, ਜਦੋਂ ਨਹਾ ਨੂਹ ਕੇ ਆਈਆਂ, ਫਿਰ ਇਹ ਤੋਂ ਬਾਅਦ ਚਟਨੀ ਰਗੜੀ, ਫਿਰ ਸਾਰੇ ਟੱਬਰ ਨੇ ਚਟਨੀ ਨਾਲ ਰੋਟੀ ਖਾਧੀ। ਅਸੀਂ ਆਖਿਆ ਵੀ ਥੱਕੇ ਆਏ ਆ ਸਾਰੇ ਦਿਨ ਦੇ, ਤੇ ਵੀ ਰੋਟੀ ਵੀ ਚੱਲ ਕੜੀ ਬਣਾ ਲੈਂਦੇ ਵਧੀਆ, ਚੱਲ ਰੋਟੀ ਤਾਂ ਖਾਣੀ ਹੈ ਬੰਦੇ ਨੇ ਚੱਜ ਦੀ ਕਿ ਨਹੀਂ, ਸਾਰਾ ਦਿਨ ਕੰਮ ਕਰਦੇ ਆ। ਡੈਡੀ ਤਾਂ ਹੈ ਹੀ ਨਹੀਂ ਹਨਾ, ਮੈਂ ਡੈਡੀ ਦੀ ਚਾਹ ਪਾਤੀ ਤੇ ਫਿਰ ਹਾਰ ਕੇ ਸਾਰਿਆਂ ਨੇ ਚਟਨੀ ਨਾਲ ਰੋਟੀ ਖਾਧੀ। ਸਾਡੇ ਨਾਲ ਕੱਲ੍ਹ ਬਾਹਲੀ ਭੈੜੀ ਹੋਈ ਭਾਈ, ਪਤਾ ਨਹੀਂ ਭਾਈ ਵੇਸਣ ਕਿਵੇਂ ਸਮੈਲ ਆਉਣ ਲੱਗੀ ਵੇਸਣ ਦੇ ਵਿੱਚੋਂ। ਬਾਅਦ ਚ ਅਸੀਂ ਦੇਖਿਆ, ਵੇਸਣ ਚੈੱਕ ਕਰਿਆ ਬਾਅਦ ਚ, ਤੇ ਵੇਸਣ ਦੇ ਵਿੱਚ ਨਾ ਹੋਰ ਹੀ ਚਿੱਟਾ ਚਿੱਟਾ ਜਿਹਾ ਕੁਛ ਹੈ। ਮੈਂ ਕਿਹਾ ਲੈ ਬਈ ਸਰਫ ਹੀ ਹੈ, ਉਹਨਾਂ ਤੋਂ ਸਰਫ ਪਈ ਹੈ ਦੁਕਾਨਦਾਰਾਂ ਤੋਂ ਮਾੜੀ ਮੋਟੀ। ਸਾਡੇ ਨਾਲ ਬਾਹਲੀ ਭੈੜੀ ਹੋਈ ਰਾਤ ਤਾਂ, ਇੰਨੇ ਚਾਅ ਨਾਲ ਕੜ੍ਹੀ ਬਣਾਈ ਤੇ ਚਟਨੀ ਨਾਲ ਰੋਟੀ ਖਾਣੀ ਪਈ। ਨਹੀਂ ਤਾਂ ਗੰਢੇ ਗੁੰਡੇ ਬਣਾ ਲੈਂਦੇ, ਤੁਹਾਨੂੰ ਪਤਾ ਜੀ ਗੰਢੇ ਵੀ ਮਹਿੰਗੇ ਵਾਲੇ ਹੋਏ ਪਏ ਆ ਹਨਾ, ਰੋਜ਼ ਕਿੱਥੋਂ ਪੂਰੇ ਆਉਂਦੇ ਆ। ਲੈ ਓ ਚਾਹ। ਬਸ ਜੀ ਜਾਂਦੇ ਆ ਖੇਤ, ਚਾਹ ਚੂ ਪੀ ਕੇ ਤੇ ਫਿਰ ਚੁੱਕ ਕੇ ਲਿਆਉਣੇ ਆ ਨਰਮਾ। ਹੋਰ ਟਾਈਮ ਹੋ ਗਿਆ ਘਰੇ, ਅੱਜ ਮੈਂ ਥੋੜਾ ਜਿਹਾ ਉੱਠਣ ਚ ਲੇਟ ਹੋ ਗਈ, ਮਾੜੇ ਮਾੜੇ ਨਾਲ ਕਵੇਲਾ ਹੋ ਗਿਆ। ਡੈਡੀ ਵੀ ਆ ਗਏ, ਫੜਾ ਕੇ ਆਵਾਂ ਚਾਹ। ਚਲੋ ਜੀ ਫੇਰ ਮਿਲਦੇ ਆ, ਮੈਂ ਚਾਹ ਫੜਾਇਆ ਮੈਂ ਡੈਡੀ ਨੂੰ ਤੇ ਫਿਰ ਚੱਲਦੇ ਆ ਖੇਤ। ਕੰਮ ਧੰਦਾ ਏ ਟੂ ਜ਼ੈਡ ਕਰ ਲਿਆ, ਕੱਪੜੇ ਆਪਣੇ ਅੱਧੇ ਸੁੱਕੇ ਆ, ਅੱਧੇ ਸੁੱਕੇ ਨਹੀਂ, ਜਿੰਨੇ ਕੁ ਸੁੱਕੇ ਆ ਉਹ ਲਾਹ ਜਾਂਗੇ ਤੇ ਜਿਹੜੇ ਗਿੱਲੇ ਆ ਗਏ ਉਹ ਫਿਰ ਜਦੋਂ ਵਾਲੀ ਚਾਹ ਕਰਨ ਆਏ ਉਦੋਂ ਲਾਹ ਦਾਂਗੇ। ਚਲੋ ਜੀ, ਲਓ ਜੀ ਰੱਬ ਦੇ ਰੰਗ ਦੇਖੋ, ਨਾਲੇ ਤਾਂ ਮੀਂਹ ਆਈ ਜਾਂਦਾ, ਨਾਲੇ ਧੁੱਪ ਹੈ ਤੇ ਕਣੀਆਂ ਡਿੱਗਣ ਲੱਗ ਗਈਆਂ ਸੀ। ਮੈਂ ਤੇ ਮੰਮੀ ਦਵਾ ਦਵ ਵਿੱਚ ਲਿਆਈਆਂ ਨਰਮਾ, ਚੱਕ ਕੇ ਭੱਜ ਕੇ ਆਈਆਂ ਤੇ ਬਾਹਲਾ ਨਾ ਜੇ ਅਸੀਂ ਆਖਿਆ ਕਿਤੇ ਭਿੱਜ ਜੀਏ ਹਨਾ, ਇੱਕ ਊਂ ਪਸੀਨਾ ਆਇਆ ਸੀ ਵੀ ਠੰਡੀਆਂ ਕਣੀਆਂ ਨਾਲ ਊਂ ਨਾ ਬਿਮਾਰ ਹੋ ਜੀ। ਊਂ ਤਾਂ ਹੀ ਚਾਰ ਵਜੇ ਪਏ ਆ, ਬਸ ਨੀਰੇ ਚਾਰੇ ਦਾ ਟਾਈਮ ਹੀ ਸੀ, ਬਸ ਦਸ ਪੰਦਰਾਂ ਮਿੰਟ ਪਹਿਲਾਂ ਆ ਗਈਆਂ ਕਿਉਂਕਿ ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ ਸੀ। ਫਿਰ ਉਹ ਅਸੀਂ ਆਖਿਆ ਹੋਰ ਹੀ ਸੂਗਲੇ ਜਿਹੇ ਹੋ ਜਾਂਗੇ। ਦੇਖੋ ਕੀ ਹਾਲ ਹੋ ਗਿਆ ਜੀ ਨਰਮੇ ਨਾਲ, ਧੁੱਪੇ ਸਾਰਾ ਦਿਨ ਹੋਰ ਹੀ ਹੋ ਗਏ ਡੱਬ ਖੜੱਬੇ ਜਿਹੇ, ਬਾਂਹ ਹਾਂ ਕਿਵੇਂ ਹੋ ਗਈਆਂ ਦੇਖੋ ਹੱਥ। ਬਾਜੀ ਨੀਰਾ ਚਾਰਾ ਪਾਉਣਾ ਮਾੜਾ ਜਿਹਾ, ਕਣੀਆਂ ਜਿਹੀਆਂ ਡਿੱਗੀਆਂ ਨਾ ਹਟ ਜਾਣ ਤਾਂ ਫਿਰ ਨੀਰਾ ਚਾਰਾ ਪਾ ਦਿੰਨੇ ਟਾਈਮ ਨਾਲ, ਫਿਰ ਕੰਮ ਕਰ ਲੈਂਦੇ ਟਾਈਮ ਨਾਲ ਹੁਣ। ਤੇ ਨਰਮੇ 'ਚ ਅੱਜ ਕੋਈ ਵੀਡੀਓ ਨਹੀਂ ਬਣੀ ਜੀ, ਕਿਉਂਕਿ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ। ਜਸ਼ਨ ਦੇ ਡੈਡੀ ਪਾਣੀ ਲਾਈ ਜਾਂਦੇ ਸੀਗੇ ਹੋਰ ਕੋਈ, ਤੇ ਅੱਗੇ ਤਾਂ ਗੇੜਾ ਛੇੜਾ ਮਾਰਦੇ ਸਾਡੇ ਕੋਲ, ਅੱਜ ਆਏ ਨਹੀਂ ਖੇਤ ਤੇ ਤਾਂ ਕਰਕੇ ਅੱਜ ਖੇਤ ਕੋਈ ਵੀਡੀਓ ਨਹੀਂ ਬਣੀ। ਬਸ ਹੁਣੀ ਆਏ ਆ ਘਰੇ, ਫਿਰ ਕਰਦੇ ਆ ਆਪਾਂ ਵੀਡੀਓ ਅੱਗੇ ਕੰਟੀਨਿਊ ਜੇ ਬਣੀ ਤਾਂ। ਲਓ ਜੀ ਧਰਤੀ ਆਪਾਂ ਸਬਜ਼ੀ ਅੱਜ ਬਣਾਵਾਂਗੇ ਆਪਾਂ ਤੋਰੀਆਂ। ਬਸ ਨੀਰਾ ਚਾਰਾ ਪਾ ਕੇ ਤੇ ਮੰਮੀ ਨੇ ਭਾਂਡੇ ਮਾ ਮੈਂ ਨੀਰਾ ਚਾਰਾ ਪਾਤਾ, ਮੰਮੀ ਨੇ ਭਾਂਡੇ ਚੱਕਤੇ ਸੀ ਤੇ ਮੁੜ ਕੇ ਮੈਂ ਛੜੀਆਂ ਛੁੜੀਆਂ ਲੈ ਆਈ ਤੇ ਮੰਮੀ ਨੇ ਸਬਜ਼ੀ ਚੀਰਤੀ।
ਦਵਾ ਦਵ ਜੀ, ਦੋ ਜਣੀਆਂ ਨੂੰ ਤਾਂ ਨਹੀਂ ਪਤਾ ਲੱਗਦਾ, ਪਰ ਆਏਂ ਆ ਵੀ ਖੇਤੋਂ ਆ ਕੇ ਨਾ ਥੱਕ ਜੇ ਜਾਂਦੇ ਆ ਤੇ ਕੰਮ ਕਰਨਾ ਐ ਔਖਾ ਜਿਹਾ ਲੱਗਦਾ। ਤੇ ਪਰ ਉਧਰੋਂ ਗਰਮੀ ਕਰ ਰੱਖੀ ਹੈ ਜੀ ਰੱਬ ਨੇ। ਆਪਣੇ ਤਾਂ ਤੁਹਾਨੂੰ ਦਿਖਾਇਆ ਸੀ, ਮਾੜੀਆਂ ਜਿਹੀਆਂ ਕਣੀਆਂ ਜਿਹੀਆਂ ਆਈਆਂ ਸੀਗੀਆਂ ਤੇ ਹੁਣ ਤਾਂ ਧੁੱਪ ਕੱਢ ਰੱਖੀ ਹੈ ਵਧੀਆ, ਬੱਦਲ ਬੁੱਦਲ ਵੀ ਹੈ ਨਹੀਂ। ਹੁਣ ਤਾਂ ਅਸੀਂ ਤਾਂ ਆਖਦੇ ਹਾਂ ਨਾ ਹੀ ਪਾਵੇ, ਐਵੇਂ ਨੁਕਸਾਨ ਹੀ ਕਰੂਗਾ। ਬਸ ਹੀ ਲੱਗੇ ਪਏ ਆ ਕੰਮ ਧੰਦੇ। ਪਸ਼ੂ ਤੜਾਈ ਜਾਂਦੇ ਆ, ਕਿਰਾਂ ਊਂ ਨੀਰਾ ਪਾਤਾ, ਹੁਣ ਹਰਾ ਭਾਲਦੇ। ਜਸ਼ਨ ਦੇ ਡੈਡੀ ਇੱਕ ਪੰਡ ਤਾਂ ਲੈ ਆਏ ਘਾਹ ਦੀ, ਇੱਕ ਲਈ ਆਉਂਦੇ ਆ, ਲੈ ਆਵਾਂ ਫੇਰ ਹੀ ਕੁਤਰੂੰਗਾ ਉਹਦਾ ਆ ਕੇ, ਫਿਰ ਪਰ ਪਾ ਦੇਣਗੇ। ਆ ਦੇਖੋ ਇੱਕ ਪੰਡ ਤਾਂ ਲਿਆਂਦੀ ਤੇ ਨਮਾਉਣ ਵਾਲੇ ਹੋਏ ਪਸ਼ੂ ਜੀ। ਚਾਰ ਹੁਣ ਹੋ ਗਏ ਤਿੰਨ ਚਾਰ ਦਿਨ, ਟਾਈਮ ਹੀ ਲੱਗਦਾ। ਤੇ ਚਲੋ ਹੁਣ ਤਾਂ ਨਰਮਾ ਚੁੱਕ ਕੇ ਜਿਹੜਾ ਇੱਕ ਹੋਰ ਹੋਊਗਾ ਦੋ ਤਿੰਨ ਦਿਨਾਂ ਦਾ, ਫੇਰ ਹੀ ਨਮਾਵਾਂਗੇ। ਐਨੇ ਆਪਣੀ ਡੱਗੀ 'ਚ ਪਾਣੀ ਵਾਹਵਾ ਹੋ ਜੂਗਾ ਇਕੱਠਾ। ਸੁੱਕ ਜੀ ਲਿਆਂਦੀ ਮੰਮੀ ਨੇ ਆਹ ਛਟੀਆਂ ਦਾ ਚੂਰਾ ਜਿਹਾ, ਤੇ ਇਹਦੇ ਤੇ ਧੂੰਈ ਪਾ ਦਾਂਗੇ। ਮੁੜ ਕੇ ਦੋ ਪਾਥੀਆਂ ਲਾ ਦਿੰਦੇ ਹੁੰਦੇ ਗਿੱਲੀਆਂ ਜਿਹੀਆਂ, ਫਿਰ ਉਹ ਸਾਰੀ ਰਾਤ ਮਾੜਾ ਮਾੜਾ ਧੂੰਆਂ ਜਿਹਾ ਹੋਈ ਜਾਂਦਾ, ਮੁੜ ਕੇ ਫਿਰ ਪੱਖਾ ਖਿੱਚੀ ਜਾਂਦਾ ਧੂੰਆਂ ਤੇ ਬੈਠੇ ਰਹਿੰਦੇ ਆ ਪਸ਼ੂ ਆਰਾਮ ਨਾਲ। ਲਓ ਜੀ ਮੰਮੀ ਗਿੱਲਾ ਜਿਹਾ ਖੋਰ ਲੈ ਆਏ, ਫਿਰ ਆਏਂ ਆ ਵੀ ਮਾੜੇ ਮਾੜੇ ਨਾਲ ਸਾਰੀ ਰਾਤ ਚੱਲੀ ਜਾਂਦੀ ਹੈ ਧੂੰਈ। ਜਿੰਨਾ ਚਿਰ ਹਰਾ ਨਹੀਂ ਪੈਂਦਾ ਉਹਨਾਂ ਚਿਰ ਆਈਂ ਝਾਕੀ ਜਾਣਗੀਆਂ।
ਆਹ ਝੋਟੀਆਂ ਤਾਂ ਖਾ ਨਹੀਂ ਨਾ, ਉਹ ਤਾਂ ਜਮੇ ਨੀ ਮੂੰਹ
ਗਾਈਆਂ ਤਾਂ ਜਮਾਂ ਹੀ ਨਹੀਂ ਖਾਂਦੀਆਂ,
ਚੰਬਲ
ਸੁਭਾਅ ਪੈ ਗਿਆ ਇਹਨਾਂ ਨੂੰ। ਲਓ ਜੀ ਦੁੱਧ ਗਰਮ ਹੋ ਰਿਹਾ ਆਪਣਾ, ਤੇ ਆਂਟੀ ਫੇਰ ਆਖਣਗੇ ਤੁਸੀਂ ਦੁੱਧ ਨੰਗਾ ਗਾ ਪੁੱਤ, ਢੱਕ ਕੇ ਤੱਤਾ ਕਰਿਆ ਕਰ। ਕੋਲੇ ਹੁੰਦੇ ਆਂਟੀ, ਪਰੇ ਨਹੀਂ ਹੁੰਦੇ ਜਮਾਂ ਵੀ ਦੁੱਧ ਗਰਮ ਕਰਦੇ ਆ ਜਦੋਂ।
ਬਾਹਰ ਨਿਕਲ ਜਾਂਦਾ।
ਹੋਰ ਇਹ ਗਰਮ ਹੁੰਦਾ ਦੁੱਧ,
ਆਪਣੇ ਕਿਹੜਾ ਕੋਈ ਆਉਂਦਾ ਕੇ।
ਤੇ ਜਦੋਂ ਉਹ ਹੁੰਦਾ ਨਾ ਢੱਕ ਦਈਏ ਫਿਰ ਤਾਂ ਉਹਦੀ ਉਬਾਲਾ ਖਾ ਜਾਂਦਾ ਮਿੰਟੋ ਮਿੰਟੀ। ਬਸ ਇਹ ਦੋ ਤਿੰਨ ਮਿੰਟਾਂ 'ਚ ਹੀ ਉਬਾਲਾ ਖਾ ਜਾਊਗਾ, ਕਿਉਂਕਿ ਗਰਮ ਹੁੰਦਾ, ਧਾਰਾਂ ਕੱਢ ਕੇ ਲਿਆਉਣਾ ਹੁੰਦਾ, ਲੇਵੇ ਵਾਲਾ ਦੁੱਧ ਹੁੰਦਾ ਗਰਮ, ਮਿੰਟ 'ਚ ਤੱਤਾ ਹੋ ਜਾਂਦਾ। ਲਓ ਜੀ ਹਜੇ ਲੇਟੀ ਲੂਟੀ ਧਰ ਕੇ ਆਉਣੀ ਆ ਉਹਨਾਂ ਨੂੰ। ਮੰਮੀ ਆਟਾ ਗੁੰਨਣ ਲੱਗ ਗਏ। ਬਸ ਆਹੀ ਕੰਮ ਚੱਲੀ ਜਾਂਦੇ ਆ ਜੀ ਸਾਡੇ, ਉਹੀ ਰੋਜ਼ ਵਾਲੇ ਕੰਮ। ਪਰ ਐਂ ਹੁਣ ਨਰਮੇ 'ਚ ਜਾਂਦੇ ਐਂ ਲੱਗਦਾ ਵੀ ਕਿਹੜੇ ਵੇਲੇ ਕੰਮ ਨਿਬੜੇ ਤੇ ਮੰਜੇ ਤੇ ਪੈ ਜਾਈਏ, ਹਨਾ ਮੰਮੀ?
ਹੋਰ ਆਖਣ ਤਾਂ ਝੁੱਕੀ ਲਾ ਦੇ ਅਗਲਾ ਘਰੇ ਹੋ ਕੇ ਕਰਨ ਵਾਲੀ ਸਾਰਾ।
ਹਾਂ ਫਿਰ ਤਾਂ ਆਪਾਂ ਮੈਨੂੰ ਲੱਗਦਾ ਦੋ ਤਿੰਨ ਦਿਨਾਂ 'ਚ ਹੀ ਚੁੱਕ ਦਿੰਦੀਆਂ, ਜੇ ਆਪਾਂ ਛੇ ਵਜੇ ਤੱਕ ਚੁੱਕਣਾ ਹੋਵੇ, ਇਸ ਵੇਲੇ ਤੱਕ ਚੁੱਕਣਾ ਹੋਵੇ ਜੇ।
ਹਾਂ, ਆ ਕੇ ਨਹਾ ਕੇ ਰੋਟੀ ਖਾਣੀ ਹੋਣੀ।
ਹੂੰ ਲਓ ਜੀ, ਬਸ ਦੁੱਧ ਗਰਮ ਕਰਕੇ ਆਪਣਾ ਤੇ ਫਿਰ ਰੋਟੀ ਬਣਾ ਲਈਏ ਦਵਾ ਦਵ, ਹੋਰ ਕੰਮ ਨਿਬੜਿਆ ਸਾਰਾ, ਫਿਰ ਨਹਾ ਲਾਂਗੇ। ਟਾਈਮ ਛੇ ਦਾ, ਛੇ ਸਵਾ ਛੇ ਹੋ ਗਏ।
ਉਹ ਵੀ ਨਹੀਂ ਆਈ।
ਆਏ ਨਹੀਂ ਅੱਜ ਨਾ ਡੈਡੀ ਨਾ ਜਸ਼ਨਾ।
ਸਹੀ ਹੈ ਬਸ।
ਲਓ ਜੀ, ਕੰਮ ਨਿਬੜ ਗਿਆ ਆਪਣਾ ਸਾਰਾ ਤੇ ਟਾਈਮ ਅੱਠ ਵਜੇ ਦੇ ਵਿੱਚ ਪੰਦਰਾਂ ਮਿੰਟ ਰਹਿ ਗਏ। ਤੇ ਸਵੇਰ ਮੈਂ ਕਿਹਾ ਬਾਹਲੇ ਕੰਮ ਹੋ ਜਾਂਦੇ ਤੜਕੇ, ਮੈਂ ਕਿਹਾ ਚੱਲ ਹੁਣ ਹੁਣ ਤਾਂ ਦਸ ਮਿੰਟ ਹੋਰ ਸਹੀ, ਮੈਂ ਕਿਹਾ ਤੈਅ ਲਾ ਹੀ ਦੇਵਾਂ ਕੱਪੜਿਆਂ ਨੂੰ। ਫਿਰ ਤੁਹਾਨੂੰ ਪਤਾ ਜੇ ਨਹੀਂ ਲਾਉਂਦੇ ਪੇਟੀ ਤੇ ਪਏ ਵੀ ਭੈੜੇ ਲੱਗਦੇ ਕੁਛ, ਫਿਰ ਆਏ ਪਿਆ ਚ ਵਾਲ ਪੈ ਜਾਂਦੇ ਆ ਤੇ ਆਪਦੇ ਤੋਂ ਚੱਲ ਜਾਂਦੇ ਆ, ਬੰਦਿਆਂ ਦੇ ਭੈੜੇ ਲੱਗਦੇ। ਬੰਦਿਆਂ ਨੇ ਬਾਹਰ ਅੰਦਰ ਜਾਣਾ ਹੁੰਦਾ, ਆਪਣੇ ਤਾਂ ਘਰੇ ਹੀ ਰਹਿਣਾ। ਅੱਜ ਦੀ ਵੀਡੀਓ ਜੀ ਜ਼ਿਆਦਾ ਤਾਂ ਬਣੀ ਨਹੀਂ, ਮਾੜੀ ਮੋਟੀ ਬਣੀ, ਬਸ ਜਿੰਨੀ ਕੁ ਬਣੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬਸ ਆਪਾਂ ਨਰਮਾ ਚੁੱਕ ਕੇ ਜੀ ਫੇਰ ਤਾਂ ਵਿਹਲੇ ਆ, ਦੋ ਤਿੰਨ ਦਿਨਾਂ ਦਾ ਹੈਗਾ ਜਿਹੜਾ ਨਿਬੜ ਜੂਗਾ।
ਤੜਕੇ ਮੰਮੀ ਕਿਹੜੀ ਵਰਦੀ ਪਾ ਕੇ ਆਉਂਗਾ?
ਤੜਕੇ ਚਿੱਟੀ ਨਹੀਂ ਪਾਉਣੀ ਪੁੱਤ, ਸ਼ਨੀਵਾਰ ਆ ਤੜਕੇ।
ਹਾਂ।
ਇਹਦਾ ਮੈਂ ਐਤਵਾਰ ਨੂੰ ਲਾ ਦੂੰਗੀ ਧੁੱਪ। ਉਹ ਜਸ਼ਨ ਦੀ ਜੀ ਆਹ ਜਿਹੜੀ ਮੈਂ ਵਰਦੀ ਆ ਜਿਹੜੀ ਤੈਅ ਕਰੀ ਜਾਂਦੀ ਇਹ ਤੇ ਨਾ ਪੈਂਟ ਚ ਰਲ ਗਈ ਤੇ ਪੈਂਟ ਗਈ ਉੱਧੜ। ਮੈਨੂੰ ਤਾਂ ਐਂ ਸੀ ਮਖਨਾ ਪਾੜ ਲਿਆ, ਫਿਰ ਜਦੋਂ ਦੇਖੀ ਬਾਬਾ ਉੱਧੜੀ ਹੈ। ਤੇ ਐਤਵਾਰ ਨੂੰ ਲਾ ਦੂੰਗੀ ਧੁੱਪ, ਇਹ ਤਾਂ ਸੋਮਵਾਰ ਨੂੰ ਪਾਉਣੀ ਹੈ। ਗਰਮਾਇਸ਼ ਆ ਅੰਦਰ ਹਨਾ, ਬਾਹਰ ਆਇਆ ਪਾਲਾ ਲੱਗਦਾ, ਅੰਦਰ ਗਰਮੀ ਲੱਗਦੀ ਐਂ ਕਿਵੇਂ?
ਆਈ ਆ।
ਕੱਲੇ ਪੰਜਾਹ ਸੈਕਿੰਡ ਕੇ ਇੱਕ ਮਿੰਟ ਚੱਲ ਕਰ ਦਿੰਦੀ। ਚਲੋ ਜੀ, ਇਸੇ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਜੇ ਬਣਾਈ ਗਈ ਤਾਂ ਵਾਹਿਗੁਰੂ ਜੀ ਨੇ ਮਿਹਰ ਰੱਖੇ ਸਾਰਿਆਂ ਤੇ, ਫਿਰ ਬਣਾਵਾਂਗੇ। ਤੇ ਕੁਛ ਆਏ ਆ ਜੀ ਕਿ ਪਾਣੀ ਨਾ ਨਰਮੇ ਦੀ ਖਿੱਚ ਜੀ ਚੱਲ ਆਏ ਨਹੀਂ ਹੋ ਜਾਂਦਾ ਵੀ ਨਿਬੜ ਜੇ ਨਰਮਾ ਹਨਾ। ਦੋ ਦਾ ਕੰਮ ਜਿਹਾ ਕਰਕੇ ਜਾਂਦੇ ਆ, ਫਿਰ ਦੋ ਦਾ ਖੇਤੋਂ ਭੱਜੇ ਆਉਣੇ ਆ, ਫਿਰ ਆ ਕੇ ਕਰਨਾ ਪੈਂਦਾ ਸਾਰਾ। ਪਰ ਜਿੰਨੀ ਕੁ ਵੀਡੀਓ ਬਣਦੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਤੇ ਤੁਸੀਂ ਸੋਹਣਾ ਜਿਹਾ ਕਮੈਂਟ ਕਰਦਿਆ ਕਰੋ, ਵੀਡੀਓ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਜੀ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਜੀ, ਮਿਲਦੇ ਆ ਆਪਾਂ ਕੱਲ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਜੀ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।